ਮਰੀ ਕੀ ਨਾ ਤੁਹਾਡਾ ਕਿਹੜਾ ਪਿੰਡ ਹੈ ਮੈਂ ਸੁਖਵਿੰਦਰ ਸਿੰਘ ਜੀ ਪਿੰਡ ਬਗੋਰਾ ਜੀ ਕੀ ਮਾਮਲਾ ਸਾਡਾ ਮਾਮਲਾ ਜੀ ਸਾਡੇ ਭਤੀਜੇ ਨਾਲ ਇੱਕ ਯਾਰੀ ਦੋਸਤੀ ਪਾ ਕੇ ਗਰਸੇਵ ਸੰਗਟਾਲ ਪਿੰਡ ਮਝੌਲੀ ਦਾ ਉਹਨੇ ਭਰੋਸੇ ਦੇ ਵਿੱਚ ਲੈ ਕੇ ਸਾਡਾ ਠੱਗੀ ਮਾਰੀ ਏ ਬਗੈਰ ਪੈਸੇ ਦਿੱਤਾ ਰਿਸ਼ਤੀ ਕਰਾ ਗਿਆ ਐਟਰੀਆ ਕਮਾ ਕਮਾ ਕੇ ਆਪੀ ਪੈਸੇ ਪਾਣੇ ਆਪੀ ਕਢਾਣੇ ਚੈੱਕ ਬੁੱਕੇ ਨੇ ਇਸ਼ੂ ਕਰਾ ਲਈ ਦਾਦੇ ਪੋਤੇ ਦੀ ਚੈੱਕ ਬੁੱਕ ਇਸ਼ੂ ਕਰਾ ਕੇ ਆਪੇ ਕੋ ਰੱਖ ਕੇ ਆਪੇ ਪੈਸੇ ਪਾਉਂਦਾ ਰਿਹਾ ਆਪੇ ਕਢਾਉਂਦਾ ਰਿਹਾ ਸਾਰਾ ਕੁਝ ਇਹਨੇ ਸਾਰਾ ਇਹ ਠੱਗੀ ਬੜੀ ਵੱਡੀ ਤਰੀਕੇ ਨਾਲ ਮਾਰੀ ਇਹਨੇ ਉਸ ਤੋਂ ਬਾਅਦ ਇਹ ਰਿਸ਼ਤੀ ਕਰਾਵਾ ਗਿਆ ਰਿਸ਼ਤੀ ਕਰਾ ਕੇ ਉਸ ਤੋਂ ਬਾਅਦ ਇਸ ਨੇ ਜ਼ਮੀਨ ਸੇਲ ਕੀਤੀ ਜ਼ਮੀਨ ਸੇਲ ਕਰਾ ਕੇ ਜ਼ਮੀਨ ਦੇ ਪੈਸੇ ਹੜੱਪ ਗਿਆ ਸਾਨੂੰ ਅਸਾਂ ਪੈਸੇ ਕੋਈ ਪੁੱਛੇ ਪਰ ਉਸ ਨੇ ਬੰਦੇ ਨੇ ਸਾਨੂੰ ਕੋਈ ਆਈਗਾ ਹੀ ਨਹੀਂ ਦਿੱਤੀ ਲੜਾਈ ਝਗੜਾ ਕਰਕੇ ਸਾਡਾ ਰੋਹ ਚਲਾ ਗਿਆ ਉਸ ਤੋਂ ਬਾਅਦ ਅਸੀਂ ਇਨਕੁਆਰੀ ਪਾਈ ਪਰ ਸਾਡੀ ਕਿਦਰੇ ਸੁਣਵਾਈ ਨਹੀਂ ਹੋਈ ਇਨਕੁਆਰੀ ਦੇ ਵਿੱਚ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਚਾਹੁੰਦੇ ਆ ਵੀ ਸਾਨੂੰ ਅਨਫਾ ਮਿਲੇ ਸਾਡੇ ਹਾਲੀ ਕੇਸ ਹੈ ਕੋਰਟ ਚ ਕੇਸ ਨਹੀਂ ਗਿਆ ਸਾਡਾ ਕੇਸ ਥਾਣੇ 'ਚ ਅੱਛਾ ਵੀ ਸਾਨੂੰ ਜੇ ਇਨਸਾਫ ਮਿਲੇ ਤੇ ਇਨਕੁਆਰੀ ਕਰਾ ਕੇ ਜੋ ਸਚਾਈਏ ਸਾਰੀ ਬਾਹਰ ਲਿਆਂਦੀ ਜਾਵੇ ਅਸੀਂ ਇਹੀ ਚਾਹੁੰਦੇ ਆ ਸਭ ਤੇ ਹੁਣ ਨਾ ਇਹ ਥਾਣੇ ਦੇ ਵਿੱਚ ਇਸ ਟਾਈਮੇ ਬੰਦ ਹੈਗੇ ਗੂਸੇ ਵਗਨタル ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਵੱਲੋਂ ਮਤਲਬ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੇ ਨੇ ਜੀ ਇਹਦਾ ਸਾਥ ਦਿਓ ਤੇ ਵੀ ਇਹਦੇ ਨਾਲ ਕੋਈ ਨਜਾਇਜ਼ ਗੱਲ ਪਈ ਆ ਵੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਮੈਂ ਕਹਿੰਦਾ ਜੀ ਇਹੋ ਜਿਹਾ ਠੱਗ ਨੂੰ ਵੀ ਬਿਲਕੁਲ ਵੱਟੋ ਵੱਟ ਸਜ਼ਾ ਮਿਲਣੀ ਚਾਹੀਦੀ ਏ ਔਰ ਇਲਾਕੇ ਦੇ ਵਿੱਚ ਆ ਕੇ ਪਤਾ ਕਰ ਲੋ ਕੱਲੇ ਕੱਲੇ ਪਿੰਡ ਜੇ ਪੁੱਛਵਾ ਆਗੇ ਇਹ ਬੰਦਾ ਕਿੱਡਾ ਠੱਗੇ ਔਰ ਕਿੰਨੀਆਂ ਨੂੰ ਲੋਕਾਂ ਨੂੰ ਠੱਗੀਆਂ ਮਾਰ ਗਿਆ ਬਹੁਤ ਜ਼ਿਆਦਾ ਇਹ بڑے ਤਰੀਕੇ ਨਾਲ ਠੱਗੀ ਮਾਰਦਾ ਵੀ ਕਾਗਜ਼ ਪੱਤਰਾ ਹੀ ਕੰਮ ਪੱਕਾ ਕਰਕੇ ਫਿਰ ਠਗੀ ਲਾਉਂਦਾ ਜੀ ਕੁੰਦਨ ਟਿੰਕ ਤੁਸੀਂ ਕੀ ਕਹਿੰਦੇ ਅਸੀਂ ਇਹੀ ਕਹਿਣਾ ਚਾਹੁੰਦੇ ਤੁਹਾਨੂੰ ਹਿਸਾਬ ਮਿਲਣਾ ਚਾਹੀਦਾ ਜੀ ਗੁਰਸੇਵਨ ਤਾਲ ਇੱਕ ਵੱਡਾ ਫਰੋਡਰ ਹੋ ਗਿਆ ਇਸੇ ਮੈਂ ਕਿਹਾ ਉਹਨਾਂ ਦੇ ਵਿੱਚ ਘਟ-ਘਟ ਵੀ ਕੇ ਕਰੂਗਾ। ਤੇ ਸਾਡੀ ਨਾ ਥਾਣੇ ਦੱਸਣ ਤੋਂ ਸੁਣਵਾਈ ਸਰਕਾਰਾਂ ਦੇ ਰਵੱਈਏ ਜਾਂਦਾ ਕੋਈ ਐਮਐਨ ਕੋਈ ਮੰਤਰੀ ਨਾ ਸਰਰ ਰਿਣੀ ਜਾਂਦਾ ਵਿੱਚ ਮਿਲੀ ਕੋ ਮਿਲੀ ਕੋ ਕਰਕੇ ਛੋਟੇ ਨਾਲ ਕੀ ਕਰਦੀ ਲਈ ਸਾਡੇ ਨਾਲ ਇਹ ਜੀ ਇਸੀ ਜ਼ਮੀਨ ਸਾਡੇ ਰਿਲੇਟਿਡ ਆਣੇ ਵਿੱਚ ਹਾਂ ਜੀ ਹਾਂ ਜੀ ਰਿਲੇਟਿਡ ਆਣਾ ਵਾ ਫਿਰ ਠੀਕ ਹਾਂ ਜੀ ਹਾਂ ਜੀ ਜਿੱਦ ਤੱਕ ਫਤੋਂ ਕਟਰੀ ਕਰਕੇ ਜ਼ਮੀਨ ਜੜੀ ਰਿਸ਼ਤੀ ਕਰਾ ਕੇ ਆਪਣੇ ਨਾਮ ਕਰਾ ਲਈਏ ਨੇ ਸਾਨੂੰ ਕੋਈ ਬਗੈਰ ਪੈਸਾ ਦਿੱਤੇ ਕੋਈ ਸਾਨੂੰ ਪੈਸਾ ਨਹੀਂ ਦਿੱਤਾ ਕੋਈ ਸਾਨੂੰ ਕੋਈ ਪੇਮੈਂਟ ਨਹੀਂ ਕੀਤੀ ਨਹੀਂ ਉਹਦਾ ਪਰਿਵਾਰ ਕਹਿੰਦਾ ਵੀ ਇਹਦੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਵਰਗੀ ਜਣਾਣਾ ਦਲੋ ਪਰਿਵਾਰ ਤੇ ਉਹ ਤਾਂ ਕਹੇਗਾ ਪਰ ਉਹਦਾ ਇਲਾਕੇ 'ਚ ਪੁੱਛੋ ਨਾ ਵੀ ਇਹ ਕਿਹੜੇ ਤਰੀਕੇ ਦਾ ਬੰਦਾ ਹੈ ਕੀ ਕੁਝ ਕਰਦਾ ਹੈ ਇਲਾਕੇ ਦੇ ਵਿੱਚ ਉਹ ਇਹਦੀ ਸਾਰੀ ਪੁੱਛਗਛ ਕਰਕੇ ਇਹ ਤੇ ਉਹ ਕੋਈ ਠੋਸ ਕਾਰਵਾਈ ਕਰਕੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਇਹਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਨਾਮ ਸਿੰਘ son ਆਫ ਹਜਾਰਾ ਸਿੰਘ ਪਿੰਡ ਸਲੇਮਪਟੋਂ ਜੀ ਮਰੇ ਦੋ ਲੜਕੇ ਇੱਕ ਲੜਕਾ ਨਰਾ ਪ੍ਰਕਾ ਟੁਕਾ ਰਹਿੰਦਾ ਇੱਕ ਮੁੰਡਾ ਮਰਾ ਹੈਂਡੀਕੈਪ ਹੈ ਇਹ ਗੁਰਸੇਵਕ ਸੰਗ ਅੰਤਾਲ ਬਾਹਰ ਉੱਠ ਕੇ ਆ ਕੇ ਸਲੇਮਪੁਰ ਤੁਹਾਡੇ ਕਮਰੇ ਪਾ ਕੇ ਸਾਡੀ ਸਾਂਝੀ ਜਗ੍ਹਾ ਚ ਬੇਨਜਾਇਨ ਨੇ ਕਬਜ਼ਾ ਕਰ ਲਿਆ ਤੇ ਬਹੁਤ ਕੁੱਤਾ ਨਲਾਇਕ ਬਦਮਾਸ਼ ਆਦਮੀ ਹੈ ਇਹਨੇ ਮੇਰੇ ਭਾਈਆਂ ਕੋਲ ਨਹੀਂ ਮਿੱਠੀਆਂ ਬੋਲੀਆਂ ਦੇ ਦੇ ਕੇ ਮੇਰੀ ਤਖਸੀਮ ਦਾ ਕੇਸ ਨਰਕਵਾਤ ਹੈ ਮੇਰੀ ਤਕਸੀਮ ਦੇ ਵਿਕਟਰਿਆਂ ਨੇ ਆਪਣੇ ਬੈ ਜਮੀਨਾ 5-5 3-3 ਹਜ਼ਾਰ ਨੂੰ 4-4 ਹਜ਼ਾਰ ਨੂੰ ਵੀਗਾ ਖਰੀਦ ਲਈਏ ਕਬਜਾ ਮੇਰਾ ਇਹ ਨੇ ਉਹਨਾਂ ਨੂੰ 5 3 5 6 ਲੱਖ ਰੁਪਏ ਦੀ ਮੇਰੀ 2 ਵੀਗੇ ਪਾ ਲਈ ਕਬਜਾ ਮੇਰੇ ਕੋਲ ਖਰੀਦਿਆ ਗਿਆ 6 ਅੰਨ ਰੋਕੇ ਆ ਮੈਂ ਤੇ ਕੁੱਤੇ ਸੁਹਾ ਦਾ ਬੰਦਾ ਇਹਨੇ ਮੇਰੇ ਭਾਈਆਂ ਨਾਲ ਠੱਗੀਆਂ ਮਾਰੀਆਂ ਮੇਰੇ ਨਾਲ ਵਾਦਾ ਕੀਤਾ ਯਾਨੀ ਹੋਰ ਵੀ ਪਿੰਡ ਦੇ ਕਈਆਂ ਲੋਕਾਂ ਨਾਲ ਬੁਣ ਪੰਗੇ ਦੇਦੇ ਤੇ ਛਿੱਤਰਾਂ ਦੇ ਲੈ ਕੇ ਇਹਨੂੰ ਪਰਮਾਦਨਾ ਛਿੱਤਰ ਫੇਰਦੇ ਨੇ ਅੱਗੋਂ ਇਹਨੂੰ ਛਿੱਤਰ ਪੈਂਦੀ ਰਹਿਣ ਇਹ ਨੇ ਅੰਤਾਲ ਨੇ ਮੇਰੇ ਨਾਲ ਦੇ ਵਾਦਾ ਕਾਟਾ ਕੀਤਾ ਹਾਂਜੀ ਮੇਰਾ ਨਾਮ ਸੁਖਦੀਪ ਸਿੰਘ ਅੰਤਾਲ ਹੈ ਜੀ ਤੇ ਪਿੰਡ ਮੇਰਾ ਮਝੋਲੀ ਹੈ ਜੀ ਜੀ ਅੱਜ ਇੱਕ ਇੱਕ ਕੱਟ ਹੋਇਆ ਪਿੰਡ ਮਝੋਲੀ ਵਿੱਚ ਸਭ ਨੂੰ ਪਤਾ ਲੱਗ ਗਿਆ ਕਾਹੇ ਸਰੰਦਰੀ ਖੋਇਆ ਹੈ ਜੀ ਇਹ ਮੇਰੇ ਭਰਾ ਗੁਰਸੇਵ ਸਿੰਘ ਅੰਤਾਲ ਤੇ ਸਮੇਂਜੀ ਸਰਕਾਰ ਨੇ ਮੌਜੂਦਾ ਐਮਐਲਏ ਗੁਰਲਾਲ ਸਿੰਘ ਖਨੌਰ ਦੀ ਸ਼ਹਿਤੇ ਰਾਜਗੜ੍ਹ ਪਿੰਡ ਦੇ ਕੋਈ ਸੁਖਚੈਨ ਸਿੰਘ ਨਾਮਕ ਬੰਦਾ ਹੈ ਉਹਨੇ ਸੰਭੂ ਥਾਣੇ ਦੇ ਵਿੱਚ ਇੱਕ ਪਰਚਾ ਕਰਾਇਆ ਜੋ ਕਿ ਸਾਨੂੰ ਬਾਅਦ ਚ ਪਤਾ ਲੱਗਿਆ ਤੇ ਉਹਦੇ ਸਬੰਧ ਚ ਇੱਕ ਕੱਠ ਸੀਗਾ ਕਿਉਂਕਿ ਉਹ ਨਜਾਇਜ਼ ਪਰਚਾ ਹੈ ਉਹਨੂੰ ਰੱਦ ਕਰਾਉਣ ਤੇ ਆਪਣਾ ਸਾਰਾ ਕੱਠ ਹੋਇਆ ਜੀ ਸਾਡੇ ਕੋਲ ਅੱਜ ਕਿਤੇ ਬੰਦੇ ਆਏ ਸੀਗੇ ਫਲੇ ਪਰ ਸੇਖਾਂ ਨੂੰ ਉਹਨਾਂ ਨੂੰ ਦੋਸ਼ ਲਾਇਆ ਗਿਆ ਕਿ ਸਾਡੀ ਜ਼ਮੀਨ ਦੇਤੇ ਨਜਾਇਜ਼ ਕਬਜ਼ੇ ਕੀਤੀ ਹੋਈ ਨਹੀਂ ਉਸਨੇ ਕਾਲ ਨਹੀਂ ਠੀਕ ਹੈ ਨਾ ਚਾਹੋਗੇ ਦੇਖੋ ਜੀ ਪਹਿਲੀ ਗੱਲ ਤਾਂ ਉਹ ਮਿਣਤੀ ਕਰਾ ਲਵੇ ਠੀਕ ਹੈ ਜੀ ਆਪਣਾ ਜਿਹੜੀ ਸਾਡੀ 2.5 ਬਿਗੇ ਜਗ੍ਹਾ ਉਹਦੇ ਨਾ ਵੱਡੇ ਵੱਡੇ ਟੋਏ ਨੇ ਆਪਣਾ 10 ਫੁੱਟ ਤੋਂ ਵੀ ਜ਼ਿਆਦਾ ਡੂੰਘੇ ਵੱਡੇ ਟੋਏ ਨੇ ਤੇ ਸਾਡੀ 2.5 ਬਿਗੇ ਜਗ੍ਹਾ ਉਹਦੇ 'ਚ ਆਉਂਦੀ ਹੈ ਉਹ ਮਿਣਤੀ ਕਰਾ ਲਵੇ ਜੇ ਸਾਡੀ ਨਹੀਂ ਨਿਕਲਦੀ ਜਗ੍ਹਾ ਅਸੀਂ ਦੇਣਦਾਰ ਹੋਵਾਂਗੇ ਇਹ ਭਗੋਰੇ ਦੇ ਬੰਦੇ ਨੇ ਵੀ ਤੁਹਾਡੇ 'ਤੇ ਦੋਸ਼ ਲਾਏ ਆ ਇਸ ਤਰ੍ਹਾਂ ਗਲਤ ਕੰਮ ਕਰਿਆ ਨਾਲ ਹਾਂਜੀ ਜਿਹੜੇ ਭਗੋਰੇ ਦੇ ਆਪਣਾ ਸਤਕਾਰਯੋਗ ਬੰਦੇ ਨੇ ਉਹਨਾਂ ਨੂੰ ਇੱਕ ਗੱਲ ਤੋਂ ਆਪਣੇ ਡਾਕੂਮੈਂਟ ਉਹ ਲੈ ਕੇ ਆ ਜਾਣ ਅਸੀਂ ਆਪਣੇ ਲੈ ਕੇ ਆਵਾਂਗੇ 10 ਬੰਦੇ ਹਲਕੇ ਦੇ ਸਾਂਝੇ ਬੈਠ ਜਾਣ ਤੇ ਜਿਹੜਾ ਬੰਦਾ ਤੱਚਾ ਨਿਕਲ ਗਿਆ ਡਾਕੂਮੈਂਟਾਂ ਦੇ ਵਿੱਚ ਉਹ ਬੰਦੇ ਨੂੰ ਸਜ਼ਾ ਵੀ ਦਿਵਾਓ ਉਹਦੇ ਤੇ ਕਾਰਵਾਈ ਵੀ ਕਰੋ ਤੇ ਉਹਦੇ ਤੋਂ ਆਪਣਾ ਸਾਂਝੇ ਤੌਰ ਤੇ ਵੀਡੀਓ ਦੇ ਵਿੱਚ ਮਾਫੀ ਮੰਗਾਓ ਉਹਨਾਂ ਦਾ ਇਲਜ਼ਾਮ ਹੈ ਵੀ ਤੁਸੀਂ ਬਿਨਾ ਪੈਸੇ ਦੇ ਉਹਨਾਂ ਦਾ ਨਾ ਜਿੱਤੀ ਕਰਾ ਲਈ ਉਹ ਨਹੀਂ ਕੰਮ ਕੋਲੇ ਵਾਲਾ ਦੇਖੋ ਜੀ ਬਿਨਾ ਪੈਸੇ ਦੇ ਤਕਰੀਬਨ 3.5 ਕਰੋੜ ਜਨਤਾਏ ਪੰਜਾਬ ਦੀ ਤੁਸੀਂ ਕਿਸੇ ਦਾ ਕੇਸ ਸੁਣਿਆ ਵੀ ਬਿਨਾ ਪੈਸੇ ਦੇ ਰਜਿਸਟਰੀ ਹੋ ਜਾਂਦੀ ਹੈ ਤਸਿਲਦਾਰ ਤਾਂ ਪੁੱਛਦਾ ਹੀ ਨਾ ਵੀ ਪੈਸੇ ਆ ਗਏ ਆ ਨਹੀਂ ਆ ਗਏ ਜਿਹੜਾ ਪਰਚਾ ਉਹਦੇ ਵਿੱਚ ਕਿੰਨੀ ਵਿੱਚ ਚਾਈਏ ਕਿਉਂਕਿ ਮਾਰਕ ਚਾਈ ਹੋਈ ਹੈ ਜੀ ਦੇਖੋ ਜੀ ਇਹ ਜਿਹੜਾ ਪਰਚਾ ਹੈ ਇਹ ਸਰਾਸਰ ਝੂਠ ਹੈ ਕਿਉਂਕਿ ਸਾਡੀ ਤਾਂ 2-3 ਸਾਲ ਹੋ ਗਏ ਕਿਸੇ ਨਾਲ ਹੱਥੋਂ ਪਾਈ ਵੀ ਨਹੀਂ ਹੋਈ ਤੇ ਜਿੱਥੇ ਤੁਸੀਂ ਯਕੀਨ ਮੰਨਿਓ ਆਪਾਂ ਗੁਰੂ ਘਰ ਦੇ ਵਿੱਚ ਖੜੇ ਆ ਆਪਾਂ ਝੂਠ ਨਹੀਂ ਬੋਲਾਂਗੇ ਜਦੋਂ ਇੱਕ ਆਪਣਾ ਇਹ ਹੁੰਦਾ ਜਲਮਾਨ ਨੇ ਕਿ ਚਲੋ ਵੀ ਮੇਰੀ ਲੜਾਈ ਕਿਤੇ ਹੋ ਗਈ। ਤਾਂ ਘਟੋ ਘਟ ਮੇਰੇ ਪਰਿਵਾਰ ਵਾਲਿਆਂ ਨੂੰ, ਮੇਰੇ ਯਾਰ ਮਿੱਤਰਾਂ ਨੂੰ ਪਤਾ ਹੁੰਦੀ ਹੈ ਵੀ ਇਹਦੀ ਉੱਥੇ ਲੜਾਈ ਹੋ ਗਈ। ਜਾਂ ਉਸ ਤੋਂ ਬਾਅਦ ਜ਼ਿਕਰ ਹੁੰਦਾ ਹੈ। ਘੰਟੇ ਦੋ ਘੰਟੇ ਬਾਅਦ ਇੱਕ ਦਿਨ ਬਾਅਦ। ਤਾਂ ਇਹ ਤਕਰੀਬਨ 5 ਤਰੀਕ ਦਾ ਮਸਲਾ ਹੈ। ਮੇਰਾ ਬਰਥਡੇ ਜੀ ਉਹ ਬਰਥਡੇ ਸੀ ਉਹ ਦਿਨ ਤੇ ਬਾਈ ਉਹਨਾ ਆਪਣਾ ਗੰਡੂਆ ਸਾਹਿਬ ਗਏ ਹੋਏ ਸੀਗੇ। ਤੇ ਭਾਈ ਸਾਹਿਬ ਜੀ ਸਾਨੂੰ ਪਤਾ ਹੀ ਨਹੀਂ ਲੱਗਿਆ ਅਗਲੇ ਦਿਨ 6 ਤਰੀਕ ਨੂੰ ਦੁਪਹਿਰ ਦੇ 1:09 'ਤੇ ਇਹਨਾਂ ਨੇ ਆਫਿਸ ਤੋਂ ਇਹ ਗ੍ਰਿਫਤਾਰ ਕਰ ਲਿਆ। ਸਾਨੂੰ ਬਾਅਦ ਵਿੱਚ ਅਸੀਂ ਉਦੋਂ ਉਸ ਦਿਨ ਦਰਬਾਰ ਸਾਹਿਬ ਸੀਗੇ ਇੱਕ ਕੰਟਰੋਲ ਦੇ ਪਰਚੇ ਦੀ ਹਾਂਜੀ ਪਹਿਲਾਂ ਇੱਕ ਪਰਚਾ ਪੁਆਇਆ ਸੀਗਾ ਉਦੋਂ ਮਦਨ ਐਮ ਐਲ ਏ ਹੁੰਦਾ ਸੀਗਾ ਉਦੋਂ 302 ਦਾ ਇੱਕ ਪੋਲੀਟੀਕਲ ਪਰਚਾ ਸੀਗਾ ਉਹਦੇ ਚ ਉਹ ਬਰੀ ਹੋ ਗਿਆ ਫਿਰ ਆਪਣਾ 2023 ਦੇ ਵਿੱਚ ਇੱਕ ਕਹੀ ਚੋਰੀ ਜੋ ਕਿ ਬੜਾ ਫੇਮਸ ਪਰਚਾ ਹੈ ਠੀਕ ਹੈ ਜੀ ਤੁਸੀਂ YouTube ਤੇ ਕੱਢ ਕੇ ਕਹੀ ਚੋਰ ਆਪਣਾ ਦੇਖ ਸਕਦੇ ਹੋ ਕੌਣ ਹੈ ਨਾ ਤੇ ਉਹ ਪਰਚਾ ਵੀ ਆਪਣਾ ਪਿਆ 2 300 ਦੀ ਕਹੀ ਪਿੱਛੇ ਉਹਦੇ ਚ ਵੀ ਜਮਾਨਤ ਤੇ ਬਰੀ ਹੈ ਜੀ ਇਹ ਜੀ ਕਿਲਾ ਦਾ ਤੁਹਾਡੇ ਦਾ ਹੀ ਫਰਜ਼ ਹੈ ਕਿ ਬੰਦੇ ਜੋ ਹੋਰ ਵੀ ਲੋਕ ਆ ਰਹੇ ਨੇ ਹਾਲਾਤਾਂ ਦੇ ਦੇਖੋ ਜੀ ਜਿਹੜੇ ਸੱਚ ਬੋਲਦੇ ਆਂ ਜੀ ਸਰਕਾਰਾਂ ਵਿਰੁੱਧ ਆਵਾਜ਼ ਉਠਾਉਂਦੇ ਆ ਉਹਨਾਂ ਦੇ ਪਰਚੇ ਤਾਂ ਤਕਰੀਬਨ ਤਕਰੀਬਨ ਪੈਂਦੀਆਂ ਸਾਰੇ ਕਿਤੇ ਠੀਕ ਹੈ ਜੀ ਜੇ ਅਸੀਂ ਨਹੀਂ ਬੋਲਾਂਗੇ ਸਾਡੀ ਅੱਜ ਆਵਾਜ਼ ਚੁੱਪ ਹੋ ਜਾਂਦੀ ਅਸੀਂ ਚੁੱਪ ਹੋ ਜਾਂਦੇ ਕੱਲ ਨੂੰ ਸਾਡੇ ਇਲਾਕੇ 'ਚ ਜੋ ਕਿਸੇ ਨੇ ਨਹੀਂ ਬੋਲਣਾ ਦਾ ਕਿਉਂਕਿ ਆਪਣਾ দাবਦੇ ਨੂੰ ਦਬਾਉਂਦੀ ਹੈ ਦੁਨੀਆ ਅਸੀਂ ਲੋਕਾਂ ਵਾਸਤੇ ਹਮੇਸ਼ਾ ਖੜੇ ਆਂ ਜੀ ਜਿੱਥੇ ਵੀ ਕੋਈ ਝੂਠ ਦੇ ਤੁਹਾਨੂੰ ਪਤਾ ਪੈਰ ਨਹੀਂ ਹੁੰਦੇ ਅਸੀਂ ਤਾਂ ਐਦਾਂ ਹੀ ਬੋਲਾਂਗੇ ਜੇ ਕੋਈ ਸਰਕਾਰ ਗਲਤ ਕੰਮ ਕਰੂਗੀ ਅੱਛਾ ਸੰਦੋ ਕੀ ਮੰਗੇ ਤੁਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਇਹ ਪਰਚਾ ਹੈ ਇਹਦੇ ਚ ਬਾਈ ਨੂੰ ਆਪਣਾ ਰਿਹਾ ਕੀਤਾ ਜਾਵੇ ਕਿਉਂਕਿ ਜਿਹੜੇ ਬੰਦੇ ਦਾ ਸਾਨੂੰ ਪਤਾ ਹੀ ਨਹੀਂ ਹੈਗਾ ਜਿਹੜੇ ਬੰਦੇ ਦਾ ਤੁਸੀਂ ਇੱਕ ਆਪ ਸੋਚੋ ਵੀ ਕਦੇ ਫੋਨ ਤੇ ਨਹੀਂ ਗੱਲ ਹੋਈ ਕਦੇ ਆਮਣੇ ਸਾਹਮਣੇ ਮਿਲੇ ਨਹੀਂ ਵੀ ਪਤਾ ਹੀ ਨਹੀਂ ਹੈਗਾ ਜਿਹੜੇ ਬੰਦੇ ਦਾ ਉਹਦੇ ਐਫਆਈਆਰ ਚ ਮੈਂਸ਼ਨ ਹੈ ਆਮ ਆਦਮੀ ਪਾਰਟੀ ਦਾ ਵਰਕਰ ਹੈ ਉਹ ਠੀਕ ਹੈ ਜੀ ਇਹਦਾ ਸਿੱਧਾ ਸਰ ਆਪਣਾ ਜਿਹੜਾ ਗੁਰਜੀਤ ਸਿੰਘ ਐਫ ਆਈ ਆਰ ਦੇ ਵਿੱਚ ਉਹ ਇਹਨਾਂ ਨੇ ਪੀ ਡੀਏ ਬੈਂਕ ਚ ਆਪਣਾ ਚੇਅਰਮੈਨ ਹੀ ਲਾਈ ਹੈ ਤੁਸੀਂ ਆਪਣਾ ਗੁਰਲਾਲ ਸਿੰਘ ਧੌਰ ਦੀ ਪੋਸਟ ਪਾਈ ਹੋਈ ਹੈ ਜੀ ਉਹਦੇ ਤੇ ਬਕਾਇਦਾ